ਸਾਥ ਸੰਗਤ ਦੇ ਰੂਪ ਚ ਇੱਕ ਬਾਬਾ ਜੀ ਬੈਠੇ ਕਹਿੰਦੇ ਕਿ ਤੈਨੂੰ انکے ہر روز بندے ملے گا مگر زندہ نہیں ملے گا یਹਲਾ ਬੰਦਾ ਮਰ ਜਾਏਗਾ ਉਹ ضرور روز ਦਾ ਇੱਕ ਬੰਦਾ ضرور ਇੱਥੇ ਮਿਲਦਾ ਹੈ ਇਹ ਕਰ ਨਹੀਂ ਹੁੰਦਾ ਸੰਸਕਾਰ ਜਾਂ ਕੋਈ ਇੱਥੇ ਨਹੀਂ ਪਹੁੰਚਦਾ ਜਾਂ ਕਿਸੇ ਦੀ ਮੌਤ ਨਹੀਂ ਹੁੰਦੀ ਤਾਂ ਨੋਨ ਜੀ ਕਹਿੰਦਾ ਅਗਲੇ ਦਿਨ انکے دو ਬੰਦੇ ਆ ਖਤਮ ਹੋ ਜਾਂਦੇ ਤਾਂ ਫਿਰ ਉਹ ਲੈ ਕੇ ਆਉਂਦੇ ਜੇ ਤਾਂ 3 ਦਿਨ ਗੈਪ ਹੋ jaye ਤਾਂ 3 ਬੰਦੇ ਆ ਜਾਣੇ ਜੇ ਕੁਝ ਦਿਨ ਹਫ਼ਤਾ ਬਰ ਨਹੀਂ ਹੋਇਆ ਤਾਂ 5 6 6 ਬੰਦੇ ਆ ਜਾਂਦੇ ਆ ਗਿਆ ਬੰਦਾ ਕਿ 2 7 8 3 ਬੰਤੇ ਨਹੀਂ ਕੋਈ ਨਹੀਂ ਆਣਾ ਖਤਮ ਨਹੀਂ ਹੋਣਾ ਕੋਈ ਜਦ ਖਤਮ ਹੋਣਾ ਤਾਂ ਜਿਹੜਾ ਪਿੱਛਲਾ ਗਿਆ ਜਿਹੜਾ ਨਾ ਪੂਰਾ ਹੋਣਾ ਹੀ ਹੋਣਾ ਹੈ ਟ੍ਰੋਵਰ ਚੱਲਦੀ ਪਈ ਇੰਨੇ ਦੀ ਜਲਦੀ ਪਈ ਕਿੱਥੋਂ ਆਂਦੀ ਏ ਕੋਈ ਪਤਾ ਇਹਦਾ ਹਨ ਗੰਗਾ ਨਾਂ ਕਹਿੰਦੇ ਐ ਵੀ ਗੰਗਾ ਬਗਦੀ ਹੀ ਕਿਸੇ ਟਾਈਮ ਇੱਥੇ ਉਸ ਦੇ ਇਨਕੇ ਕੋਈ ਬੰਦੇ ਹੀ ਆਪਣਾ ਸੁਖਾਂਤ ਹੁਣ ਤਾਂ ਇੱਥੇ ਅਸਤੀ ਵੀ ਇੱਥੇ ਬਾਹਰ ਆਂਦੇ ਆਂ ਤੇ ਦੁਆਰ ਛੱਡ ਕੇ ਬੰਦੇ ਜਿਹੜੇ ਬੜੀ ਦੂਰ ਦੂਰ ਦੇ ਹਸਤੀਆਂ ਇੱਥੇ ਆ ਕੇ ਬਾਹਰ ਦੇ ਆਂ ਜਿਹੜੇ ਪਹੁੰਚੇ ਆ ਦਰਬਾਰ ਮਾਂ ਚਮਿੰડા ਦੇ ਵੀ ਤੇ ਅਸੀਂ ਜ਼ਰੂਰ ਚਾਹਾਂਗੇ ਆਪਣੇ ਦਰਸ਼ਕਾਂ ਨੂੰ ਇੱਥੋਂ ਦੇ ਇਤਿਹਾਸ ਦੇ ਨਾਲ ਵੀ ਜਾਣੂ ਕਰਵਾਣਾ ਨਾਲ ਦੀ ਨਾਲ ਮੈਂ ਜ਼ਰੂਰ ਚਾਹੂੰਗਾ ਕਿ ਇੱਥੇ ਦੇ ਇੱਕ ਬੜੀ ਪਰੰਪਰਾ ਜੁੜੀ ਹੈ ਕਿ ਇੱਥੇ ਹਰ ਰੋਜ਼ ਇੱਕ ਜਿਹੜਾ ਵਾ ਸੰਸਕਾਰ ਕੀਤਾ ਜਾਂਦਾ ਵਾ ਸ਼ਮਸ਼ਾਨ ਘਾਟ ਦੇ ਵਿੱਚ ਚਮਿੰડા ਦੇ ਵੀ ਮਾਂ ਦੇ ਮੰਦਿਰ ਦੇ ਨਾਲ ਹੀ ਇੱਕ ਸ਼ਮਸ਼ਾਨ ਘਾਟ ਆ ਕਿ ਜਿੱਥੇ ਹੁਣ ਵੀ ਤੁਹਾਨੂੰ ਮੈਂ ਤਸਵੀਰ ਦੇ ਜ਼ਰੀਏ ਦਿਖਾ ਸਕਦਾ ਕਿ ਹੁਣ ਵੀ ਇਸ ਵੇਲੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਜਾ ਰਿਹਾ ਵਾ ਮੁਰਦੇ ਦਾ ਤੇ ਨਾਲ ਦੀ ਨਾਲ ਇੱਥੋਂ ਦੇ ਜਿਹੜੇ ਲੋਕ ਰਹਿੰਦੇ ਨੇ ਜਿਨ੍ਹਾਂ ਵੱਲੋਂ ਸੰਸਕਾਰ ਕੀਤਾ ਜਾਂਦਾ ਵਾ ਗੱਲਬਾਤ ਜ਼ਰੂਰ ਉਹਨਾਂ ਦੇ ਨਾਲ ਵੀ ਕਰ ਲਾਂਗੇ ਤੇ ਇਤਿਹਾਸ ਵੀ ਜਾਨੂ ਕਰਾਵਾਂਗੇ ਆਪਣੇ ਦਰਸ਼ਕਾਂ ਨੂੰ ਕਿ ਇਤਿਹਾਸ ਕੀ ਹੈ ਤੁਨ੍ਹ ਪਾਈ ਸਾਹਿਬ ਨਾਮ ਕੀ ਤੁਹਾਡਾ ਹਾਂ ਸ੍ਰੀ ਬਲਬੰਦ ਸਿੰਘ ਕਿ ਨਾ ਸ੍ਰੀ ਬਲਬੰਦ ਸਿੰਘ ਅੱਛਾ ਬੰਦ ਸਿੰਘ ਜੀ ਇਤਿਹਾਸ ਕੀ ਹੈ ਤੁਨ੍ਹ ਪਹਿਲਾਂ ਤਾਂ ਇਤਿਹਾਸ ਦੀ ਗੱਲ ਕਰ ਲੈਣ ਇਤਿਹਾਸ ਕੀ ਹੈ ਤੁਨ੍ਹ ਹਾਂ ਸਿੱਥੋਂ ਦਾ ਜੀ ਜਨ ਕਿ ਮਾ ਮਾਈ ਤੋਂ ਮੁੰਡਾ ਦੇ ਵੀ ਜੀ ਮੇਰਾ ਕੀ ਬੋਲੇ ਸ਼ੰਕਰ ਦਾ ਸਾਹਾ ਹੈਗਾ ਤੇ ਉਹਨਾਂ ਬਈ ਅਥੇਰਵਾ ਦਾ ਨਾਲ ਜਨ ਕਿ ਜੋ ਵੀ ਜਨ ਕਿ ਉਹ ਸਾਬ ਨਾਲ ਜੋ ਵੀ ਪਿਆਰ ਹੁੰਦਾ ਉਹ ਸਾਬ ਨਾਲ ਕਰਦੇ ਆਂ ਉਹ ਸਾਬ ਨਾਲ ਦੀ ਸਾਰਾ ਕੰਮ ਆ। ਅੱਛਾ ਇੱਕ ਬੰਸਰੀ ਜੀ ਇੱਕ ਦਾਸ ਦੇ ਸੰਸਕਾਰ ਦਾ ਇਤਿਹਾਸ ਕੀ ਕਹਿੰਦੇ ਨਾ ਇੱਥੇ ਹਰ ਰੋਜ਼ ਇੱਕ ਸੰਸਕਾਰ ਹੋਣਾ ਲਾਜ਼ਮੀ ਹਾਂਜੀ ਹਾਂਜੀ ਲਾਜ਼ਮੀ ਹੈ। ਅੰਜੇ ਇੱਕ ਪੁਰਾਣੀ ਇਨਕੀ ਕਾਬਦਾ ਜੁੜੀ ਯਾਨਕੀ ਕਿਸੇ ਟਾਈਮ ਬੋਲੇ ਸਾਂ ਕਿ ਇੱਥੇ ਤਪੱਸਿਆ ਕਰਦੇ ਸੀ। ਤੇ ਮਾ ਮਾਈ ਚੰਡਾ ਦਾ ਦਰਬਾਰ ਹੁੰਦਾ ਸੀ। ਇੱਥੇ ਜਿੰਦੇ ਬੰਦੇ ਨੇ ਇਨਕੀ ਪਕੜ ਕੇ ਜਾਂਦੇ ਸੀ ਕੋਈ ਰਾਜਾ ਹੁੰਦੇ ਸੀ ਚੰਦਰਵੰਗ ਜੀ। ਤੇ ਉਹਨਾਂ ਜੀ ਜੋ ਜਿੰਦੇ ਬੰਦੇ ਲਿਆ ਕੇ ਇੱਥੇ ਬੜੀ ਦੇ ਜਿੰਦੇ ਸੀ। ਤੇ ਇੱਥੇ ਇੱਕ ਦਿਨ ਸਾਤ ਸੰਤ ਦੇ ਰੂਪ ਚ ਇੱਕ ਬਾਬਾ ਜੀ ਬੈਠੇ ਤੇ ਉਹਨਾਂ ਨਾਲ ਕਿ ਉਹਨਾਂ ਨਾਲ ਬੱਝਾ ਗੱਲ ਕੀਤੀ ਕਿ ਤੈਨੂੰ ਉਹਨ ਕੀ ਹਰ ਰੋਜ਼ ਬੰਦਾ ਤੇ ਮਿਲੇਗਾ ਪਰ ਜਿੰਦਾ ਨਹੀਂ ਮਿਲੇਗਾ ਜਿਹੜਾ ਬੰਦਾ ਮਰ ਜਾਏਗਾ ਉਹ ਜ਼ਰੂਰ ਰੋਜ਼ ਦਾ ਇੱਕ ਬੰਦਾ ਜ਼ਰੂਰ ਇੱਥੇ ਮਿਲੇਗਾ ਅੱਛਾ ਉਸੇ ਪਰੰਪਰਾ ਦੇ ਚੱਲਦੇ ਆ ਕਿ ਇੱਥੇ ਹਰ ਰੋਜ਼ ਸੰਸਕਾਰ ਹੁੰਦਾ ਪਰ ਕਿਸੇ ਵੇਲੇ ਜੇਕਰ ਨਹੀਂ ਹੁੰਦਾ ਸੰਸਕਾਰ ਜਾਂ ਕੋਈ ਇੱਥੇ ਨਹੀਂ ਪਹੁੰਚਦਾ ਜਾਂ ਕਿਸੇ ਦੀ ਮੌਤ ਨਹੀਂ ਹੁੰਦੀ ਤੇ ਫੇਰ ਤਾਂ ਨੌਂ ਜੀ ਕਹਿੰਦਾ ਅਗਲੇ ਦਿਨ ਇਨ ਕੀ ਦੋ ਬੰਦੇ ਆ ਖਤਮ ਹੋ ਜਾਂਦੇ ਤਾਂ ਫਿਰ ਉਹ ਲੈ ਕੇ ਆਂਦੇ ਜੇ ਤਾਂ 3 ਦਿਨ ਗੈਪ ਹੋ ਜਾਏ ਤਾਂ 3 ਬੰਦੇ ਆ ਜਾਂਦੇ ਜੇ ਕੁਝ ਦਿਨ ਹਫਤਾਵਾਰ ਨਹੀਂ ਹੋਵੇ ਤਾਂ 5 6 6 ਹੀ ਬੰਦੇ ਆ ਜਾਂਦੇ ਤੇ ਗੈਪ ਪੈ ਜਾਂਦਾ ਵਾ ਆ ਗੈਪ ਪਰ ਬੰਦਾ ਕਿਹੋ ਜਿਹਾ 7 8 3 ਬੰਦੇ ਨਹੀਂ ਕੋਈ ਨਹੀਂ ਆਣਾ ਕੋਈ ਖਤਮ ਨਹੀਂ ਹੋਣਾ ਕੋਈ ਤੇ ਜਦ ਖਤਮ ਹੋਣਾ ਤਾਂ ਜਿਹੜਾ ਪਿਛਲਾ ਗੈਪ ਜਿਹੜਾ ਨਾਲ ਪੂਰਾ ਹੋਣਾ ਹੀ ਹੋਣਾ ਸੁਣਨ ਜਾਂਦਾ ਵਕਤ ਜਿਸ ਦਿਨ ਇੱਥੇ ਨਹੀਂ ਸੰਸਕਾਰ ਹੁੰਦਾ ਉਸ ਦਿਨ ਪ੍ਰਾਲੀ ਦਾ ਬਣਾ ਕੇ ਪੁਤਲਾ ਫਿਰ ਉਹਦਾ ਸੰਸਕਾਰ ਕੀਤਾ ਜਾਂਦਾ ਕੋਈ ਐਸਟੀ ਕਿਹਨਾ ਹੈਗਾ ਅੱਜ ਉਹਨਾਂ ਦਾ ਪਤਾ ਨਹੀਂ ਕਹਿੰਦੇ ਪੰਡਤ ਜਿੱਥੇ ਰੰਦੇ ਪੁਜਾਰੀ ਰੰਦੇ ਸੀ ਤਾਂ ਉਹ ਨਿਕਲੇ ਕੁਝ ਮਾਲਤਾ ਹੀ ਬੰਦੇ ਰੱਖੇ ਸੀ ਤਾਂ ਉਹ ਕਰਦੇ ਸੀ ਤੇ ਅੱਜ ਕੱਲ ਤਾਂ ਇਹਨਾਂ ਨੇ ਉਹਨਾਂ ਨਾਲ ਬੰਦ ਕਰ ਦਿੱਤਾ ਤੇ ਪਹਿਲੇ ਇੰਨੀ ਕਿ ਜਿਹੜਾ ਉਹਦਾ ਕਰਦਾ ਪੰਡਤ ਸੀ ਜੇ ਜੇ ਤਿੰਨ ਮੁਰਦਾ ਨਾ ਆਵੇ ਜਾਂ ਕੋਈ ਬਈ ਨਾ ਚੜੇ ਤਾਂ ਕਾਸਮ ਕਹਿਦਾ ਇੱਥੇ ਜਲਾ ਕਰਕੇ ਨਮਨ ਕਰਤੀ ਜਾਂਦਾ ਅੱਛਾ ਸਰੋਵਰ ਫਿਰ ਜਿਹੜਾ ਜਿਹੜਾ ਸਰੋਵਰ ਚੱਲਦੀ ਪਈ ਨਦੀ ਚੱਲਦੀ ਪਈ ਕਿੱਥੋਂ ਆਂਦੀ ਹੈ ਕੋਈ ਪਤਾ ਇਹਦਾ ਬਾਣ ਗੰਗਾ ਨਾਂ ਕਹਿੰਦੇ ਨੇ ਜੀ ਬਾਣ ਗੰਗਾ ਇੰਨੀ ਕੀ ਕਹਿੰਜੀ ਇੱਥੇ ਕੇਸੇ ਗੰਗਾ ਵਗਦੀ ਹੀ ਕਿਸੇ ਟਾਈਮ ਇੰਨੀ ਕੀ ਉਸ ਤੋਂ ਇਨਕੇ ਕੁ ਬੰਦੇ ਆਪਣਾ ਅੰਤਿਸਾਨ ਹੁਣ ਤਾਂ ਇਨਕੇ ਇੱਥੇ ਹਸਤੀਆਂ ਵੀ ਇੱਥੇ ਵਹਣ ਆਉਂਦੇ ਆ ਹਾਂ ਹੁਣ ਤਾਂ ਇਨਕੇ ਅੱਗੇ ਦਵਾਰ ਛੱਡ ਕੇ ਬੰਦੇ ਜਿਕੇ ਬੜੀ ਦੂਰ ਦੂਰ ਦੇ ਹਸਤੀਆਂ ਇੱਥੇ ਆ ਕੇ ਵਹ ਰਹੇ ਹਨ ਕਿ ਇਹ ਜੇ ਬਿਲਕੁਲ ਜ਼ਰੂਰ ਜਿੰਨਾ ਕੇ ਇਹਨਾਂ ਨੂੰ ਪਤਾ ਵਾ ਇੱਥੋਂ ਦੇ ਵਾਸੀ ਨੇ ਉਹਨਾਂ ਨੇ ਜ਼ਰੂਰ ਇਤਿਹਾਸ ਦੇ ਨਾਲ ਸਾਨੂੰ ਜਾਣੂ ਕਰਵਾਇਆ ਵਾ ਕਿ ਪਰੰਪਰਾ ਚੱਲਦੀ ਆ ਰਹੀ ਹੈ ਕਿ ਇੱਥੇ ਹਰ ਰੋਜ਼ ਇੱਕ ਸੰਸਕਾਰ ਹੁੰਦਾ ਜਿਸ ਦਿਨ ਸੰਸਕਾਰ ਨਹੀਂ ਹੁੰਦਾ ਤਾਂ ਉਸ ਦਿਨ ਅਗਲੇ ਦਿਨ ਦੋ ਸੰਸਕਾਰ ਹੁੰਦੇ ਨੇ ਮੈਂ ਤਸਵੀਰਾਂ ਅਹ ਜ਼ਰੂਰ ਚਾਹੂੰਗਾ ਦਿਖਾਣੀ ਕਿ ਕਿਸਤੀਕੇ ਨਾਲ ਸੰਗਤਾਂ ਜਿਹੜੀਆਂ ਨੇ ਆਪਣੇ ਪਰਿਵਾਰਾਂ ਸਹਿਤ ਆਂਦੀਆਂ ਨੇ ਇਹਦੇ ਆਣ ਕੇ ਮਾਤਾ ਰਾਣੀ ਦੇ ਦਰਸ਼ਨ ਕਰਦੀਆਂ ਨੇ ਤੇ ਉਸ ਤੋਂ ਬਾਅਦ ਮਾਤਾ ਰਾਣੀ ਦਾ ਅਸ਼ੀਰਵਾਦ ਲੈਂਦੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਕਿਸਤੀਕੇ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਇੰਜੋਏ ਵੀ ਕਰਦੇ ਨੇ ਆ ਕੇ ਨਾਲ ਦੀ ਨਾਲ ਜਿੱਥੇ ਦਰਸ਼ਨ ਕਰਦੇ ਨੇ ਨਾਲ ਦੀ ਨਾਲ ਬੱਚਿਆਂ ਦੇ ਨਾਲ ਆਣ ਕੇ ਇੰਜੋਏ ਵੀ ਕਰਦੇ ਨੇ ਜਿਸ ਤਿੱਕੇ ਨਾਲ ਉਹਨਾਂ ਨੇ ਦੱਸਿਆ ਵਾ ਇੱਥੋਂ ਦੇ ਰਹਿਣ ਵਾਲੇ ਨੇ ਕਿ ਲਗਾਤਾਰ ਪਰੰਪਰਾ ਚੱਲਦੀ ਆ ਰਹੀ ਆ ਕਿ ਇੱਕ ਸੰਸਕਾਰ ਜਿਹੜਾ ਵਾ ਇੱਥੇ ਲਾਜ਼ਮੀ ਹੋਣਾ ਵਾ ਜਿਸ ਦਿਨ ਨਹੀਂ ਹੁੰਦਾ ਉਸ ਦਿਨੇ ਉਹ ਸੰਸਕਾਰ ਹੁੰਦੇ ਨੇ ਤੇ ਸਾਡੀ ਵੀ ਕੋਸ਼ਿਸ਼ ਆ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੇ ਇੱਥੋਂ ਤੱਕ ਨਹੀਂ ਪਹੁੰਚ ਸਕਦੇ ਉਹਨਾਂ ਨੂੰ ਜ਼ਰੂਰ ਇਤਿਹਾਸ ਦੇ ਨਾਲ ਜਾਣੂ ਕਰਵਾਈਏ ਅਤੇ ਉਹਨਾਂ ਇਤਿਹਾਸਿਕ ਜਾਂ ਉਹਨਾਂ ਪ੍ਰਾਚੀਨ ਮੰਦਰਾਂ ਤੱਕ ਲੈ ਕੇ ਜਾਈਏ ਜਿਹੜੇ ਪ੍ਰਾਚੀਨ ਮੰਦਰਾਂ ਤੱਕ ਅਸੀਂ ਪਹੁੰਚੇ ਆ ਕੈਮਰਾ ਪਰਸਨ ਬੋਬੀ ਦੇ ਨਾਲ ਜਦੋਂ ਦੇ ਕੁੰਨਲ ਡੇਲੀ ਪੋਸਟ ਪੰਜਾਬੀ ਹਿਮਾਚਲ ਪ੍ਰਦੇਸ਼ ਚਮਿੰਦਾ ਦੇ